ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਅੱਜ ਸਵੇਰ ਦੇ ਹੁਣ ਛੱਡੇ ਆ। ਆਹ ਇੱਕ ਆਪਣੀ ਮੁਰਗੀ ਢਿੱਲੀ ਆ ਯਾਰ, ਪਤਾ ਨਹੀਂ ਕੀ ਹੋਇਆ ਮਗਰੋਂ ਇਹਦੀ ਉਹ ਫੁੱਲੀ ਜਿਹੀ ਪਈ ਆ, ਪਾਣੀ ਭਰਿਆ ਪਿਆ। ਤੁਹਾਨੂੰ ਅੱਜ ਆਂਡੇ ਚੈੱਕ ਕਰਾਉਣੇ ਆ। ਛੇ ਆਂਡੇ ਆ ਪਏ ਆ, ਕੁਛ ਇਹਦੇ ਥੱਲੇ ਆ, ਇੱਕ ਉਹ ਭੰਨਤਾ ਆਹ ਪਏ ਆ। ਅੱਠ, ਅੱਠ ਤੇ ਸੱਤ ਪੰਦਰਾਂ, ਪੰਦਰਾਂ ਛੇ ਇੱਕੀ, ਇੱਕ ਫੁੱਟ ਗਿਆ ਬਾਈ। ਕੁਛ ਇਹਦੇ ਥੱਲੇ ਹੋਣਗੇ, ਕੁਛ ਮੈਂ ਸਵੇਰੇ ਚੱਕ ਲਏ ਸੀ। ਉੱਧਰਲਾ ਆਪਣਾ ਹੋ ਗਿਆ ਵਿਹਲਾ। ਬੱਚੇ ਦੀ ਕਰਦੇ ਆ ਤਿਆਰੀ ਹੁਣ, ਬਸ ਇਹਦੀ ਸੈਟਿੰਗ ਕਰਦੇ ਆ ਇੱਕ ਦੋ ਦਿਨਾਂ ਤੱਕ। ਇਧਰ ਮਿ ਪੱਕੜ ਜਿਹੀ ਮਿੱਟੀ ਸੱਟ ਬੈਠੇ ਤੇ ਉਹਦੇ ਨਾਲ ਨਾ ਪੱਕਾ ਜਿਹਾ ਹੋਇਆ ਪਿਆ ਥਾਂ। ਉਧਰ ਕੱਕਾ ਰੇਤਾ ਸਿੱਟਿਆ ਹੋਇਆ, ਪੂਰਾ ਪੋਲਾ ਥਾਂ ਉਧਰ। ਕੁਛ ਜਾਨਵਰ ਆਪਾਂ ਕੱਲ੍ਹ ਸੇਲ ਕਰਤੇ। ਧਿਆਈਆਂ ਮਰੀਆਂ ਪਈਆਂ ਪਾਣੀ ਦੀਆਂ। ਆ ਵੀ ਢਿੱਲੀ ਆ ਮੁਰਗੀ ਯਾਰ। ਇਹਨਾਂ ਦੇ ਨਾ ਐਂ ਫੁੱਲ ਜਾਂਦਾ ਮਗਰ ਯਾਰ। ਜੇ ਕਿਸੇ ਭਰਾ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ। ਊਂ ਵੈਸੇ ਮੈਂ ਪਤਾ ਕੀਤਾ ਸੀ ਇੱਕ ਦੋ ਫਾਰਮ ਵਾਲਿਆਂ ਨੂੰ, ਕੋਈ ਕਹਿੰਦਾ ਪਾਣੀ ਭਰ ਗਿਆ, ਕੋਈ ਕਹਿੰਦਾ ਆਂਡੇ ਦਾ ਸਾਈਜ਼ ਵੱਧ ਗਿਆ, ਕੋਈ ਸਮਝ ਨਹੀਂ ਆਈ ਇਹਦੀ। ਦਵਾਈ ਵੀ ਦਿੱਤੀ ਸੀ, ਉਹਦੇ ਨਾਲ ਵੀ ਨਹੀਂ ਕੋਈ ਫਰਕ ਪਿਆ। ਇਹਦੇ ਨਾਲ ਇਹਦੇ ਵਾਂਗੂ ਆਪਣੀ ਇੱਕ ਮੁਰਗੀ ਹੋਰ ਹੋ ਗਈ, ਦੋ ਮੁਰਗੀਆਂ ਹੋ ਗਈਆਂ। ਕੋਈ ਕਹਿੰਦਾ ਜੀ ਖੁਰਾਕ ਘਟਾ ਦੇ, ਖੁਰਾਕ ਵੀ ਘਟਾ ਕੇ ਵੇਖ ਲਈ, ਸਮਝ ਤੋਂ ਬਾਹਰ ਆ। ਪਤਾ ਨਹੀਂ ਤਾਂ ਉਹ ਦੇਖੋ ਐਂ ਹੋ ਜਾਂਦਾ ਸੀ ਜਿਵੇਂ ਇਹਦੇ ਹੋਇਆ ਪਿਆ ਉਵੇਂ ਹੀ ਅੰਦਰਲੀ ਦੇ ਹੋਇਆ ਪਿਆ, ਉਹ ਵੀ ਦਿਖਾਉਣਾ ਤੁਹਾਨੂੰ। ਜੇ ਕਿਸੇ ਭਰਾ ਨੂੰ ਪ ਨੌਲੇਜ ਹੋਵੇ ਆਹ ਚੀਜ਼ ਬਾਰੇ ਤਾਂ ਜ਼ਰੂਰ ਦੱਸਿਓ। ਆਹ ਸੀ ਇਹ ਵੀ ਐਨ ਟਾਈਟ ਐਂ ਹੋਇਆ ਪਿਆ, ਜਮਾਂ ਭਰਿਆ ਪਿਆ, ਪਤਾ ਨਹੀਂ ਕੀ ਚੱਕਰ ਆ। ਨਾ ਤਾਂ ਇਹਦੀ ਸਮਝ ਆਉਂਦੀ ਆ ਵੀ ਦਿੱਕਤ ਕੀ ਆ। ਹਰੇਕ ਬੰਦੇ ਨੂੰ ਵੀਡੀਓ ਬਣਾ ਕੇ ਭੇਜੀ ਆ, ਕੋਈ ਕਹਿੰਦਾ ਯਾਰ ਉਹ ਸਾਈਜ਼ ਵੱਧ ਗਿਆ ਅੰਡੇ ਦਾ, ਆਂਡਾ ਆਪੇ ਦਊ, ਕੋਈ ਕਹਿੰਦਾ ਪਾਣੀ ਭਰ ਗਿਆ, ਕੋਈ ਕਹਿੰਦਾ ਚਰਬੀ ਚੜ੍ਹ ਗਈ, ਕੋਈ ਸਮਝ ਤੋਂ ਬਾਹਰ ਆ।
ਬਾਕੀ ਜੇ ਕਿਸੇ ਭਰਾ ਨੂੰ ਮੁਰਗੀ ਚਾਹੀਦੀ ਹੋਈ ਜਾਂ ਆਪਣੇ ਨੇੜੇ ਤੇੜੇ ਬਠਿੰਡਾ ਆਪਣਾ ਏਰੀਆ, ਕੋਈ ਮੁਰਗਾ ਚਾਹੀਦਾ ਹੋਵੇ, ਗਾਹਾਂ ਆਪਾਂ ਬੱਚਾ ਕਰਾਂਗੇ ਉਹ, ਜੇ ਕਿਸੇ ਭਰਾ ਨੂੰ ਬੱਚਾ ਚਾਹੀਦਾ ਹੋਵੇ ਉਹ ਵੀ ਆਪਣਾ ਸੰਪਰਕ ਕਰ ਸਕਦਾ। ਅਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਜਿਵੇਂ ਜਿਵੇਂ ਆਪਾਂ ਸਿੱਖੀ ਜਾਵਾਂਗੇ ਉਵੇਂ ਉਵੇਂ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਆ ਕਰੋ। ਜਿੰਨਾ ਕੁ ਆਪਾਂ ਨੌਲੇਜ ਇਕੱਠੀ ਕਰੀ ਜਾਂਦੇ ਹਾਂ, ਕਿਉਂਕਿ ਆਪਾਂ ਵੀ ਪਹਿਲੀ ਵਾਰ ਕੰਮ ਕੀਤਾ, ਉਨਾ ਕੁ ਆਪਾਂ ਦੱਸ ਸਕਦੇ ਹਾਂ। ਆਪਾਂ ਬੰਦੇ ਕਿਸੇ ਬੰਦੇ ਦੀ ਕੋਈ ਪਹਿਲੀ ਵਾਰ ਵਾਲਾ ਹੁੰਦਾ, ਆਪਾਂ ਉਹਦੀ ਹੈਲਪ ਕਰ ਸਕਦੇ ਹਾਂ। ਬਾਕੀ ਟ੍ਰੇਨਡ ਤਾਂ ਕੋਈ ਬੰਦਾ ਹੋਇਆ ਹੀ ਨਹੀਂ, ਇਹ ਤਾਂ ਯਾਰ ਸਿੱਖਣ ਨੂੰ ਮਿਲਦਾ, ਕੋਈ ਚੀਜ਼ ਹੋਵੇ ਨਿੱਤ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ। ਕੋਈ ਬੰਦਾ ਕੋਈ ਕਿਸੇ ਕੰਮ 'ਚ ਐਂ ਨਹੀਂ ਕਹਿ ਸਕਦਾ ਵੀ ਹਾਂ ਮੈਨੂੰ ਸਾਰਾ ਕੁਝ ਪਤਾ, ਕਈ ਵਾਰੀ ਕੋਈ ਸੱਪ ਹੀ ਇਹੋ ਜਿਹਾ ਨਿਕਲਿਆ ਆਉਂਦਾ। ਚਲੋ ਬਈ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।